ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਫਸਲ ਕਣਕ ਦੀ ਹੈ ਤੇ ਇੱਕ ਬਹੁਤ ਜ਼ਰੂਰੀ ਜਾਣਕਾਰੀ ਹੈ। ਜੇ ਤੁਹਾਡੇ ਖੇਤਾਂ ਦੇ ਵਿੱਚ ਪਾਣੀ ਨਹੀਂ ਸੁੱਕਦਾ, ਸੁਪਰ ਸੀਡਰ ਨਾਲ ਬਿਜਾਈ ਕੀਤੀ ਸੀ ਜਾਂ ਕਿਸੇ ਹੋਰ ਤਰੀਕੇ ਜਾਂ ਸੁੰਡੀ ਪੈ ਗਈ ਜਾਂ ਕਿਸੇ ਵੀ ਤਰੀਕੇ ਕਰਕੇ ਤੁਹਾਨੂੰ ਦੁਬਾਰਾ ਕਣਕ ਬੀਜਣੀ ਪੈ ਰਹੀ ਹੈ, ਤਾਂ ਥੋੜ੍ਹਾ ਜਿਹਾ ਰੁਕ ਜਾਓ। ਜੇਕਰ ਤੁਹਾਡੀ ਕਣਕ ਦੀ ਬਿਜਾਈ ਦਸੰਬਰ ਪੰਜ ਕ੍ਰਾਸ ਕਰ ਰਹੀ ਹੈ, ਦਸੰਬਰ ਦਸ ਕ੍ਰਾਸ ਕਰ ਰਹੀ ਹੈ, ਤੁਹਾਡੇ ਖੇਤਾਂ ਦੇ ਹਾਲਾਤ ਵੀ ਬਾਹਲੇ ਕੋਈ ਚੰਗੇ ਨਹੀਂ ਹੈਗੇ, ਤੁਹਾਡੇ ਕੋਲੇ ਨਹਿਰੀ ਪਾਣੀ ਵੀ ਨਹੀਂ ਹੈਗਾ, ਤਾਂ ਇੱਕ ਤੁਹਾਡੇ ਕੋਲੇ ਆਪਸ਼ਨ ਬਚਦੀ ਹੈਗੀ ਜਿਹੜੀ ਕਣਕ ਨੂੰ ਨਾ ਲਾਉਣ ਦੀ। ਉਹਦੇ ਕਰਕੇ ਕੀ ਹੈਗਾ ਕਿ ਜਿੰਨਾ ਏਰੀਆ ਦੇ ਵਿੱਚ ਮੱਕੀ ਲੱਗਦੀ ਆ, ਆਸੇ-ਪਾਸੇ ਆਲੂ ਦਾ ਏਰੀਆ ਲੱਗਦਾ ਹੈਗਾ, ਤਾਂ ਮੈਨੂੰ ਲੱਗਦਾ ਹੈਗਾ ਕਿ ਫਰਵਰੀ ਪੂਰੀ ਹੀ ਮੱਕੀ ਦੀ ਬਿਜਾਈ ਵਾਸਤੇ ਬਹੁਤ ਢੁਕਵੀਂ ਹੁੰਦੀ ਹੈ, ਦਸ ਮਾਰਚ ਤੱਕ, ਕਿਉਂਕਿ ਜਿਹੜਾ ਇਹ ਸੀਜ਼ਨ ਹੈਗਾ ਇਹ ਦਾਣੇ ਦੀ ਪੈਦਾਵਾਰ ਦੇ ਲਈ ਬਹੁਤ ਚੰਗਾ। ਪੰਜਾਬ ਦੇ ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈ ਪਿਛਲੀ ਵਾਰ ਮੱਕੀ ਲੱਗੀ ਸੀ, ਮੱਕੀ ਵਿਕੀ ਸੀ ਸਤਾਰਾਂ ਸੌ, ਅਠਾਰਾਂ ਸੌ, ਉੱਨੀ ਸੌ ਤੱਕ। ਕਣਕ ਦਾ ਉਤਪਾਦਨ ਜੇ ਦਸੰਬਰ ਦੇ ਦੂਸਰੇ ਹਫ਼ਤੇ, ਪਹਿਲੇ ਹਫ਼ਤੇ ਬਿਜਾਈ ਹੁੰਦੀ ਹੈ, ਤਾਂ ਵੱਧੋ ਵੱਧ ਕੀ ਰਹੇਗਾ? ਵੀਹ ਕੁਆਂਟਲ, ਅਠਾਰਾਂ ਕੁਆਂਟਲ, ਪੰਦਰਾਂ ਕੁਆਂਟਲ। ਉਹਦੇ ਮੁਕਾਬਲੇ ਜੇ ਮੱਕੀ ਨੂੰ ਦੇਖਦੇ ਆ, ਪੈਂਤੀ ਕੁਆਂਟਲ, ਚਾਲੀ ਕੁਆਂਟਲ, ਪੰਤਾਲੀ ਕੁਆਂਟਲ, ਪਿਛਲੀ ਵਾਰ ਤੇ ਪੰਜਾਹ ਕੁਆਂਟਲ ਵੀ ਗਈ ਆ ਮਾਰਚ ਦੀ ਬੀਜੀ ਹੋਈ ਮੱਕੀ। ਤਾਂ ਮੈਨੂੰ ਲੱਗਦਾ ਉਹ ਇੱਕ ਬਹੁਤ ਜ਼ਿਆਦਾ ਵਧੀਆ ਆਪਸ਼ਨ ਆ ਵੀ ਤੁਹਾਡਾ ਜੂਨ ਜੂਨ ਦੇ ਵਿੱਚ ਖੇਤ ਵੀ ਖਾਲੀ ਹੋ ਜਾਵੇਗਾ, ਤੇ ਜੇ ਤੁਸੀਂ ਬਾਸਮਤੀ ਲਾਉਣੀ ਆ ਅੱਗੇ ਜਾ ਕੇ ਜੁਲਾਈ ਦੇ ਵਿੱਚ, ਫਿਰ ਤਾਂ ਬਹੁਤ ਹੀ ਜ਼ਿਆਦਾ ਸੌਖਾ ਕੰਮ ਹੈਗਾ। ਤੁਸੀਂ ਘਬਰਾਉਣਾ ਨਹੀਂ। ਜਿਨ੍ਹਾਂ ਦੀ ਹੈਪੀ ਸੀਡ ਸੁਪਰ ਸੀਡਰ ਵਾਲੀ ਕਣਕ ਬਹੁਤ ਘੱਟ ਉੱਗਰੀ ਹੈ ਜਾਂ ਸੁੰਡੀ ਦੇ ਮਾਮਲੇ 'ਚ ਆ ਗਈ ਜਾਂ ਵੈਸੇ ਖੁਸ਼ਕੀ ਕਰਕੇ ਉੱਗਰੀ ਨਹੀਂ ਹੈਗੀ, ਦੁਬਾਰਾ ਪਾਣੀ ਲਾਤਾ, ਪੰਦਰਾਂ ਦਿਨ ਬਾਅਦ ਬੱਤ ਨਹੀਂ ਆ ਰਿਹਾ, ਬਿਜਾਈ ਲੇਟ ਜਾ ਰਹੀ ਹੈ, ਤਾਂ ਤੁਸੀਂ ਇਸ ਕੰਮ ਨੂੰ ਵਰਤ ਸਕਦੇ ਹੋ। ਦੋ ਦਿਨ, ਦੋ ਮਹੀਨੇ ਤੁਸੀਂ ਖੇਤ ਨੂੰ ਖਾਲੀ ਛੱਡੋ ਜਾਂ ਪਸ਼ੂਆਂ ਲਈ ਹਰਾ ਚਾਰਾ ਲਾ ਸਕਦੇ ਹੋ। ਤੁਹਾਡੇ ਕੋਲੇ ਬੈਟਰ ਆਪਸ਼ਨ ਹੈਗੀ ਆ ਕਿ ਪੰਜ ਫਰਵਰੀ ਨੂੰ ਤੁਸੀਂ ਦਸ ਫਰਵਰੀ ਨੂੰ, ਪੂਰਾ ਫਰਵਰੀ ਦਾ ਮਹੀਨਾ ਜਿਹੜਾ ਹੈਗਾ ਮੌਸਮ ਦਾ ਤਾਲਮੇਲ ਕਰਕੇ ਤੁਸੀਂ ਮੱਕੀ ਨੂੰ ਤਰਜੀਹ ਦੇ ਸਕਦੇ ਹੋ, ਜਿਹਦੇ ਕਰਕੇ ਤੁਹਾਡੀ ਜਿਹੜੀ ਇਨਕਮ ਆਉਣੀ ਹੈਗੀ ਆ ਸਰਦੀਆਂ ਦੇ ਸੀਜ਼ਨ ਦੇ ਵਿੱਚ ਉਹ ਘੱਟ ਨਹੀਂ ਹੋਵੇਗੀ, ਉਹ ਕਣਕ ਨੂੰ ਕੱਟ ਕੇ ਹੀ ਜਾਵੇਗੀ। ਕਣਕ ਤਾਂ ਚੰਗੇ ਸਮਿਆਂ ਦੇ ਵਿੱਚ ਜਿਹੜੀ ਹੈਗੀ ਆ ਉਹ ਬਾਈ ਚੌਵੀ ਕੁਆਂਟਲ ਤੱਕ ਚਲੀ ਜਾਂਦੀ ਹੈ, ਪੱਚੀ ਕੁਆਂਟਲ ਤੱਕ ਚਲੀ ਜਾਂਦੀ ਹੈ ਅਗੇਤੀ ਬਿਜਾਂਦ, ਪਛੇਤੀ ਬਿਜਾਂਦ ਅਠਾਰਾਂ ਕੁਆਂਟਲ ਤੱਕ ਰਹਿ ਜਾਂਦੀ ਹੈ। ਕਈ ਜ਼ਿਲ੍ਹਿਆਂ ਦੇ ਵਿੱਚ ਤਾਂ ਅਗੇਤੀ ਬਿਜਾਂਦ ਵੀ ਪੰਦਰਾਂ ਅਠਾਰਾਂ ਕੁਆਂਟਲ ਤੇ ਰਹਿ ਜਾਂਦੀ ਹੈ। ਪਰ ਮੱਕੀ ਇੱਕ ਬੈਟਰ ਆਪਸ਼ਨ ਆ ਜੇਕਰ ਤੁਸੀਂ ਫਰਵਰੀ ਚ ਲਾਉਂਦੇ ਹੋ। ਇਹੀ ਮੱਕੀ ਘੱਟ ਟਾਈਮ ਘੱਟ ਜਿਹੜੀ ਆ ਖਰਚਾ ਕਰਾਉਂਦੀ ਹੈਗੀ ਆ। ਅਪ੍ਰੈਲ ਵਾਲੀ ਮੱਕੀ ਕਿਤੇ ਇਹਨੇ ਸਿਫਾਰਸ਼ ਨਹੀਂ ਕੀਤੀ, ਬਹੁਤ ਜ਼ਿਆਦਾ ਖਰਚਾ ਕਰਾਉਂਦੀ ਹੈ, ਬਹੁਤ ਜ਼ਿਆਦਾ ਪਾਣੀ ਭਾਲਦੀ ਹੈ। ਉਸ ਤੋਂ ਬਾਅਦ ਫਿਰ ਹਾੜ੍ਹ ਵਾਲੀ ਮੱਕੀ ਆਉਂਦੀ ਹੈਗੀ ਆ, ਉਹ ਘੱਟ ਪਾਣੀ ਲੈਂਦੀ ਆ, ਉਹ ਬਰਸਾਤਾਂ ਦੇ ਵਿੱਚ ਆ ਜਾਂਦੀ ਆ, ਉਹ ਵੀ ਘੱਟ ਖਰਚੇ ਨਾਲ ਪਲ ਜਾਂਦੀ ਹੈਗੀ ਆ। ਪਰ ਫਰਵਰੀ ਵਾਲੀ ਮੱਕੀ ਜਿਹੜੇ ਕਿਸਾਨਾਂ ਨੇ ਮੱਕੀ ਕਣਕ ਦੇ ਮੁਕਾਬਲੇ 'ਚ ਰੱਖਣੀ ਆ, ਤਾਂ ਮੱਕੀ ਉਹਦੇ ਵਿੱਚ ਜ਼ਿਆਦਾ ਚੰਗੇ ਪੈਸੇ ਤੁਹਾਨੂੰ ਵਟਾ ਸਕਦੀ ਹੈ। ਤੁਹਾਡੀ ਮੰਡੀ ਵਿੱਚ ਜੇ ਵੇਚਣੀ ਸੌਖੀ ਆ, ਤੁਸੀਂ ਇਸ ਨੂੰ ਪਹਿਲ ਦਿਓ, ਕਣਕ ਦਾ ਖਹਿੜਾ ਛੱਡੋ।